ਸਤਿ ਸ਼੍ਰੀ ਅਕਾਲ ਜੀ, welcome Ohi Trucker Behn Bhra ਦੇ ਵਲੌਗ 'ਚ। ਕੈਸੇ ਹੋ?
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਦੁਪਹਿਰ ਦਾ ਵੱਜ ਗਿਆ ਬਾਰਾਂ ਇੱਕ ਤੇ ਆਪਾਂ ਬਣਾਈ ਚਾਹ ਤੇ ਸਾਡਾ ਮੁੰਡਾ ਬਣਾ ਰਿਹਾ ਸਟ੍ਰੀਕਾਂ। ਸਾਰਾ ਖਾਣ ਪੀਣ ਮੈਂ ਬਣਾਉਣਾ, ਇਹ ਸਿਰਫ ਸਟ੍ਰੀਕਾਂ ਵਾਰੀ ਫੋਨ ਚੱਕ ਕੇ ਆ ਜਾਂਦਾ। ਦੇਖ ਲਓ ਹਾਲ ਆ ਕੋਈ। ਕਿਹਦੇ ਕਿਹਦੇ ਭੈਣ ਭਰਾ ਇਦਾਂ ਸਟ੍ਰੀਕਾਂ ਬਣਾਉਂਦੇ, ਬਸ ਮੈਨੂੰ ਦੱਸਿਓ। ਕੀ ਆ ਤੇ ਚਾਹ ਨਾਲ ਆਪਾਂ ਖਾਵਾਂਗੇ ਅੱਜ ਬ੍ਰੈਡ। ਲਓ ਜੀ, ਸਾਡਾ ਭੁੱਖੜ ਰੋਟੀਆਂ ਖਾਂਦਾ ਹੋਇਆ ਸਵੇਰੇ ਹੀ ਲੱਗ ਗਿਆ। ਸਵੇਰੇ ਸਵੇਰੇ ਰੋਟੀ ਕੌਣ ਖਾਂਦਾ ਹੁੰਦਾ? ਇੰਨੀ ਅਰਲੀ ਰੋਟੀ ਨਹੀਂ ਖਾਈ।
ਜੀ ਮਿੱਤਰੋ, ਦੁਪਹਿਰ ਦੇ ਵੱਜ ਗਏ ਨੇ ਢਾਈ ਕੁ ਤੇ ਡਿਸਪੈਚ ਆਪਾਂ ਨੂੰ ਮਿਲ ਗਈ ਆ ਤੇ ਆਪਾਂ ਕਰ ਲਈ ਆ ਪ੍ਰੀ ਟ੍ਰਿਪ ਡਨ। ਤੇ ਪ੍ਰੀ ਟ੍ਰਿਪ ਡਨ ਕਰਕੇ ਤੇ ਹੁਣ ਆਪਾਂ ਚਾਲੇ ਪਾਉਂਦੇ ਆ ਪਿਕਅਪ ਵੱਲ ਨੂੰ। ਇੰਨਾ ਕੁ ਆਪਣਾ ਥਾਂ ਖਾਲੀ ਸੀਗਾ, ਆਹ ਪਿਕਅਪ ਆਪਾਂ ਕਰ ਲਈਆਂ ਸੀਗੀਆਂ ਤੇ ਇਹ ਪਿਕਅਪਾਂ ਜਾਣੀਆਂ ਮਾਉਂਟਰੀਅਲ ਤੇ ਇੱਕ ਆਪਾਂ ਪਿਕਅਪ ਹੋਰ ਕਰਾਂਗੇ, ਉਹ ਕੈਲਗਰੀ ਦੀ ਆ ਜਿਹੜੀ ਆਈ ਆ ਹੁਣ। ਇਹ ਕਰਕੇ ਆਪਾਂ ਚੱਲਦੇ ਆ ਕੈਲਗਰੀ ਵੱਲ ਨੂੰ, ਪਾਵਾਂਗੇ ਚਾਲੇ। ਮੇਰਾ ਵੀਰੋ, ਆਪਾਂ ਇਸ ਵਕਤ ਮਾਉਂਟਰੀਅਲ ਤੋਂ ਪਿੱਛੇ ਆ, ਬਣੇ ਰਹੋ ਵਲੌਗ ਦੇ ਨਾਲ। ਕੈਸੇ ਹੋ?
ਲਓ ਜੀ, ਫਾਈਨਲੀ ਸਾਡੀ ਪਿਕਅਪ ਆ ਗਈ ਆ। ਦੋ ਪਿਕਅਪ ਆਪਾਂ ਆਲਰੇਡੀ ਕਰ ਲਈਆਂ ਸੀ ਤੇ ਤੀਜੀ ਪਿਕਅਪ ਵੱਲ ਨੂੰ ਆਪਾਂ ਜਾ ਰਹੇ ਆ। ਪਿਕਅਪ ਕਰਕੇ ਆਪਾਂ ਜਾਵਾਂਗੇ ਸਿੱਧਾ ਕੈਲਗਰੀ ਨੂੰ। ਸਾਡੇ ਕੋਲ ਹੈਗੀਆਂ ਨੇ ਤਿੰਨ ਡਿਲੀਵਰੀਆਂ, ਐਡਮਿੰਟਨ ਦੀ ਇੱਕ ਐਡਮਿੰਟਨ ਦੇ ਨੀਅਰ ਆ ਉੱਥੋਂ ਦੀ, ਤੇ ਇੱਕ ਹੈਗੀ ਸਾਡੇ ਸ਼ਹਿਰ ਕੈਲਗਰੀ ਦੀ। ਤਿੰਨੋਂ ਡਿਲੀਵਰੀਆਂ ਕਰਕੇ ਫੇਰ ਆਪਾਂ ਜਾਵਾਂਗੇ ਆਪਣੇ ਘਰ। ਤੁਸੀਂ ਕੁਝ ਕਹਿਣਾ ਚਾਹੋਗੇ ਭਰਾ ਜੀ?
ਦੋ ਸ਼ਬਦ, ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਪੁੱਤਰਾਂ ਵਾਂਗ ਪਿਆਰ ਕਰੋ।
ਵਾਹ,
ਬੰਦੇ ਮਾਤਰਮ, ਜੈ ਹਿੰਦ, ਹਾਲੇਲੂਇਆ।
ਹਾਂ ਕੀ ਸੀ? ਮੈਂ ਸ਼ਬਦ ਬੋਲਣ ਨੂੰ ਕਿਹਾ ਸੀਗਾ ਪਿਕਅਪ ਡਿਲੀਵਰੀ ਬਾਰੇ ਕੁਛ, ਨਾ ਕਿ ਪ੍ਰਵਚਨ ਦੇਣ ਨੂੰ।
ਪਿਕਅਪ ਅਸੀਂ ਕਰ ਲਾਂਗੇ, ਡਿਲੀਵਰੀ ਰੱਬ ਦੀ ਕਿਰਪਾ ਨਾਲ ਹੋ ਜਾਊਗੀ।
ਪਿਕਅਪ ਕਰਨ ਤੋਂ ਬਾਅਦ ਅਸੀਂ ਲਵਾਂਗੇ ਸ਼ਾਵਰ, ਫਿਰ ਆਪਾਂ ਨਾਲੇ ਪਵਾਵਾਂਗੇ ਡੀਜ਼ਲ।
ਕਹਿੰਦੇ ਨਹਾਉਣਾ ਧੋਣਾ ਜ਼ਰੂਰੀ ਆ। ਕੱਲ ਦਾ ਮੇਰੇ ਵੀਰੋ ਮੈਂ ਨਹਾਤਾ ਨਹੀਂ ਤੇ ਕਹਿੰਦੇ ਮੈਨੂੰ ਤਾਂ ਅਜੀਬ ਜਿਹਾ ਫੀਲ ਹੋ ਰਿਹਾ। ਬਸ ਜਾ ਕੇ ਆਪਾਂ ਪਿਕਅਪ ਕਰਕੇ ਨਹਾਉਣਾ ਹੀ ਆ ਬਸ, ਹੋਰ ਕੋਈ ਕੰਮ ਬਾਕੀ ਕੰਮ ਬਾਅਦ ਚ, ਪਹਿਲਾਂ ਨਹਾਉਣਾ ਜ਼ਰੂਰੀ ਆ।
ਯਾਰ ਕਿਉਂਕਿ ਜਿਹੜੇ ਸ਼ਹਿਰ 'ਚ ਅਸੀਂ ਖੜੇ ਸੀ ਬਿਲਕੁਲ ਛੋਟਾ ਜਿਹਾ ਸ਼ਹਿਰ ਸੀ, ਉੱਥੇ ਕੋਈ ਟਰੱਕ ਸਟਾਪ ਕੁਛ ਨਹੀਂ ਸੀਗਾ। ਆਪਾਂ ਨੂੰ ਪਾਰਕਿੰਗ ਵੀ ਲਾਈਕ ਇਦਾਂ ਹੀ ਅਣਜਾਣ ਦੀ ਜਗ੍ਹਾ ਤੇ ਲਾ ਕੇ ਸਾਨੂੰ ਤਾਂ ਡਰ ਲੱਗੀ ਜਾਵੇ ਵੈਸੇ, ਉਦਾਂ ਹੀ ਲਾ ਕੇ ਸੋ ਗਏ।
ਸਟਰੀਟ ਜੀ ਤੇ ਲਾ ਕੇ ਸੁੱਤੇ ਅਸੀਂ ਭਾਈ।
ਤੇ ਹੁਣ ਆਪਾਂ ਅੱਜ ਜਾਵਾਂਗੇ ਆਪਣੀ ਪਿਕਅਪ ਕਰਨ ਤੇ ਹੋਰ ਕੁਛ।
ਪਿਕਅਪ ਕਰਕੇ ਤੁਹਾਨੂੰ ਬਾਕੀ ਦਾ ਆਪਾਂ ਸਾਰਾ ਕੁਝ ਦਿਖਾਉਂਦੇ ਰਵਾਂਗੇ ਮੇਰਾ ਵੀਰ। ਜਿਵੇਂ ਸਾਰੇ ਭੈਣ ਭਰਾ ਭੈਣ ਭਰਾ ਭਰਾ ਭੈਣ ਤੇ ਆਪਣੇ ਸੱਜਣ ਜਿਹੜੇ ਆਪਾਂ ਨੂੰ ਲਾਈਕ ਕਰਦੇ ਵੇਂਦੇ ਆ, ਤੇ ਐਂ ਸਪੋਰਟ ਕਰਦੇ ਰਹੋ ਤੇ ਵਲੋਗਾਂ ਨੂੰ ਪਿਆਰ ਦਿੰਦੇ ਰਹੋ, ਦਿੰਦੇ ਰਹੋ, ਦਿੰਦੇ ਰਹੋ।
ਓਕੇ ਜੀ, ਚਲੋ ਮਿਲਦੇ ਹਾਂ ਹੁਣ ਆਪਾਂ ਪਿਕਅਪ ਤੇ। ਲੋ ਜੀ, ਅਸੀਂ ਪਹੁੰਚ ਗਏ ਆਲਮੋਸਟ ਪਿਕਅਪ ਵਾਲੀ ਲੋਕੇਸ਼ਨ ਦੇ ਨੇੜੇ। ਤੇ
ਕਹਿੰਦੇ ਮੱਕੀ ਚੈੱਕ ਕਰੋ ਮੇਰੇ ਵੀਰੋ, ਕੱਲੀ ਇੰਡੀਆ 'ਚ ਨਹੀਂ ਕੈਨੇਡਾ 'ਚ ਵੀ ਮੱਕੀ ਬਹੁਤ ਆ। ਕਹਿੰਦੇ ਕਿਆ ਹੀ ਬਾਤਾਂ ਨੇ, ਮੱਕੀ ਦਾ ਅਚਾਰ ਪਊਗਾ, ਕਹਿੰਦੇ ਕਿਆ ਹੀ ਬਾਤਾਂ ਹੋਣਗੀਆਂ। ਉਧਰ ਪਹਾੜ ਚੈੱਕ ਕਰੋ ਉਧਰਲੇ ਪਾਸੇ, ਉਹ ਦੇਖੋ ਕਿਆ ਹੀ ਬਾਤਾਂ ਨੇ, ਕਹਿੰਦੇ ਕਿਆ ਹੀ ਬਾਤਾਂ ਨੇ, ਔਸਮ ਮੌਸਮ।
ਤੇ ਸਿਰਫ ਮੱਕੀ ਨਹੀਂ, ਸਟ੍ਰਾਬੇਰੀ ਦੇ ਵੀ ਬਹੁਤ ਖੇਤ ਆਏ ਸੀ ਰਾਹ 'ਚ।
ਹਾਂ, ਪਰ ਮੱਕੀ ਜਿਵੇਂ ਕਿ ਸਾਡੀ ਇਹਦੀ ਖੁਰਾਕ ਆ ਮੱਕੀ, ਤੇ ਨਾਮ ਲੈਣਾ ਨਹੀਂ ਚਾਹੁੰਦਾ, ਤੈਨੂੰ ਮੱਕੀ ਖਵਾਵਾਂਗੇ।
Shut up.
ਕਹਿੰਦੇ ਜਿਹਨੂੰ ਕਹਿੰਦੇ ਆ corn, sweet corn, sweet corns ਖਵਾਵਾਂਗੇ ਇਹਨੂੰ ਕਹਿੰਦੇ ਮੇਰੇ ਵੀਰੋ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ।
ਲਓ ਜੀ, ਕਹਿੰਦੇ ਕਣਕ ਇੱਥੇ ਪੱਕ ਚੁੱਕੀ ਆ। ਉਹ ਕਣਕ ਕਿਵੇਂ ਪੱਕ ਗਈ ਇੱਥੇ?
ਕਹਿੰਦੇ ਇੱਥੇ ਕਣਕ ਪੱਕੀ ਪਈ ਆ ਤੇ ਜ਼ੂਮ ਜ਼ੂਮ ਕਰਕੇ ਦਿਖਾ, ਜ਼ੂਮ ਕਰਕੇ ਸਾਰਿਆਂ ਨੂੰ।
ਆਪਾਂ ਉਦਣ ਉਧਰ ਗਏ ਸੀ, ਉਦਣ ਆਪਾਂ ਉਧਰ ਗਏ ਸੀ ਉਧਰ।
ਲਓ ਮਿੱਤਰੋ, ਇੱਥੇ ਕਣਕ ਪੱਕਣ ਵਾਲੀ ਆ, ਥੋੜੀ ਜਿਹੀ ਕੱਚੀ ਆ। ਤੇ ਆਪਣੇ ਇੰਡੀਆ 'ਚ ਕਣਕਾਂ ਵੱਢ ਕੇ ਝੋਨੇ ਲਾ ਲਏ ਲੋਕਾਂ ਨੇ, ਪਰ ਇੱਥੇ ਕਣਕ ਹਜੇ ਖੜੀ ਆ। ਵੇਖ ਲਓ ਜਮਾਂ ਹੀ ਪੰਜਾਬ ਵਾਲਾ ਮਾਹੌਲ, ਇੱਧਰ ਕਣਕ ਤੇ ਇੱਧਰ ਮੱਕੀ। ਕਰੋ ਗੱਲ।
ਪਰ ਇੱਕ ਗੱਲ ਆ, ਆਪਾਂ ਮੇਰੀ ਗੱਲ ਵੀ ਸੁਣ ਲੈਂਦੇ, ਬਕਵਾਸ ਕਰੀ ਜਾਂਦਾ।
ਕਹਿੰਦੇ ਭੁਲੇਖਾ ਪਾਉਂਦਾ ਕਿ ਨਹੀਂ?
ਮੈਂ ਕਿਹਾ ਨਾ, ਜਦੋਂ ਆਪਾਂ ਲੈਥਬ੍ਰਿਜ ਗਏ ਸੀ ਹੁਣ ਤੋਂ ਕੁਛ ਕੁ ਦਿਨ ਪਹਿਲਾਂ, ਉੱਥੇ ਕਣਕ ਬਿਲਕੁਲ ਨਿੱਕੀ ਨਿੱਕੀ ਸੀ ਤੇ ਇੱਥੇ ਪੱਕ ਵੀ ਗਈ ਕਣਕ।
ਮੌਸਮ ਦਾ ਹਿਸਾਬ ਆ ਨਾ, ਇੱਧਰ ਮੌਸਮ ਹੋਰ ਹਿਸਾਬ ਦਾ, ਉੱਧਰ ਹੋਰ ਹਿਸਾਬ ਦਾ। ਇੱਧਰ ਮੇਰੇ ਵੀਰੋ ਮੱਕੀ ਨਿੱਕੀ ਨਿੱਕੀ ਵੇਖੋ, ਜਿਵੇਂ ਆਪਾਂ ਮੱਕੀ ਬੀਜੀ ਹੁੰਦੀ ਆ ਤੇ ਉਵੇਂ ਮੱਕੀ ਇੱਥੇ ਬੀਜਦੇ ਆ। ਯਾਰ ਕਿਆ ਹੀ ਬਾਤਾਂ ਨੇ, ਇੰਡੀਆ ਹੀ ਆ ਇੱਕ ਹਿਸਾਬ ਦਾ, ਮਿੰਨੀ ਕੈਨੇਡਾ ਮਿੰਨੀ ਇੰਡੀਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਲਓ ਜੀ, ਆਪਾਂ ਪਹੁੰਚ ਗਏ ਆ ਡਿਲੀਵਰੀ, ਸੌਰੀ, ਪਿਕਅਪ ਲੋਕੇਸ਼ਨ ਤੇ।
ਆਪਾਂ ਪਹੁੰਚ ਗਏ ਆ ਉਸ ਸ਼ਹਿਰ ਮੇਰੇ ਮਿੱਤਰੋ ਜਿੱਥੋਂ ਆਪਾਂ ਪਿਕਅਪ ਕਰਨੀ ਆ, ਤੇ ਲਾਸਟ ਪਿਕਅਪ ਅੱਜ ਤੋਂ ਬਾਅਦ ਆਪਾਂ ਕੈਲਗਰੀ ਨੂੰ ਰਵਾਨਾ ਹੋ ਜਾਣਾ। ਕੈਲਗਰੀ ਇੱਥੋਂ ਹੈਗਾ ਪੰਤਾਲੀ ਸੌ ਪੰਜ ਹਜ਼ਾਰ ਕਿਲੋਮੀਟਰ, ਪੰਜ ਹਜ਼ਾਰ ਪੰਤਾਲੀ ਸੌ ਪੰਜ ਹਜ਼ਾਰ ਕਿਲੋਮੀਟਰ ਮੇਰੇ ਵੀਰੋ।
ਮੇਰੀ ਆਵਾਜ਼ ਨੂੰ ਇਦਾਂ ਹੀ ਹਰ ਵਾਰੀ ਦਬਾ ਦਿੱਤਾ ਜਾਂਦਾ ਆ, ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਤੁਸੀਂ ਸਮਝ ਹੀ ਸਕਦੇ ਹੋ ਮੇਰੇ ਤੇ ਕਿੰਨਾ ਅਤਿਆਚਾਰ ਹੋ ਰਿਹਾ ਆ, ਮੇਰੀ ਆਵਾਜ਼ ਦਬਾ ਦਿੱਤੀ ਜਾਂਦੀ ਹੈ। ਲਓ ਜੀ, ਪਹੁੰਚ ਗਏ ਆਲਮੋਸਟ। ਕੀ ਹੋਊ ਪਿਕਅਪ? ਗੈਸ ਕਰ। Any idea?
ਕੁਛ ਹੋਵੇ ਆਪਾਂ ਚੱਕ ਹੀ ਲੈਣਾ, ਆਪਾਂ ਛੱਡਣਾ ਥੋੜੀ। ਬਾਬੇ ਦਾ ਨਾਮ ਕਹਿ ਲੈ ਕੇ ਵਾਹਿਗੁਰੂ ਕਹਿ ਕੇ, ਬਾਬੇ ਦਾ ਨਾਮ ਲੈ ਕੇ ਵਾਹਿਗੁਰੂ ਕਹਿ ਕੇ ਜੋ ਹੋਇਆ ਆਪਾਂ ਚੱਕ ਲੈਣਾ।
Any idea? Any idea? Any idea? ਜੇ ਟਰੱਕ ਚੱਕਣਾ ਹੈ, ਡੰਪ ਟਰੱਕ।
ਉਹ ਤਾਂ ਚੱਕੇ ਨਹੀਂ ਆਣਾ, ਇੰਨੇ ਇੰਨੇ ਥਾਂ ਚ ਆਉਣਾ ਹੀ ਨਹੀਂ ਡੰਪ ਟਰੱਕ। ਟਰੱਕ ਟਰੁੱਕ ਨਹੀਂ, ਕੋਈ ਵੀ ਚੀਜ਼ ਹੋਵੇ ਬਸ ਚਾਈਨਾ ਵਾਲੀ ਹੋਵੇ, ਚਾਈਨਾ ਮਾਰ ਕੇ ਤੇ ਖਿੱਚਣ ਵਾਲੀ ਕਰੀਏ ਬਸ। ਪਰ ਨਹੀਂ, ਇਹ ਉਹ ਹੋਊਗਾ ਕੰਟੇਨਰ ਕੰਟੇਨਰ ਕੋਈ ਉਹ ਸਾਹਮਣੇ ਵਾਲਾ।
ਕੰਟੇਨਰ ਹੀ ਲੱਗਦਾ ਨਾ।
ਹਾਂ, ਕੰਟੇਨਰ ਜਾਂ ਜੇਸੀਬੀ ਜੂਸੀਬੀ ਹੋਊ ਕੋਈ।
ਇਹ ਤਾਂ ਰਿਚੀ ਬਰੋਜ਼ ਆ।
ਬਸ ਫਿਰ ਉਹੀ ਗੱਲ, ਰਿਚੀ ਬਰੋਜ਼ ਹੀ ਲੈ ਆਉਂਦੇ ਆ ਆਪਾਂ।
ਲਓ ਜੀ, ਫੇਰ ਆ ਗਏ ਅਸੀਂ ਰਿਚੀ ਬਰੋਜ਼।
ਇਹ ਕਿਆ ਹੀ ਬਾਤਾਂ ਨੇ।
ਇਹ ਜਗ੍ਹਾ ਨਾ, ਇਹ ਜਗ੍ਹਾ ਨੂੰ ਸਾਡੇ ਨਾਲ ਪਿਆਰ ਹੀ ਬਹੁਤ ਆ, ਅਸੀਂ ਵਾਰੀ ਵਾਰੀ ਇੱਥੇ ਹੀ ਆ ਜਾਂਦੇ ਘੁੰਮ ਘੁਮਾ ਕੇ। ਮੈਨੂੰ ਲੱਗਦਾ ਐਂਟਰੈਂਸ ਇੱਧਰ ਆ,
ਹੂੰ, ਇੱਧਰ ਹੀ ਇੱਧਰ ਹੀ ਚੱਲੇ ਆ।
ਉਹ ਐਗਜ਼ਿਟ ਆ। ਇੱਕ ਵਾਰ ਫੇਰ ਆ ਗਏ ਅਸੀਂ ਰਿਚੀ ਬਰੋਜ਼।
ਕਿੱਥੇ ਆ ਗਏ? ਰਿਚੀ ਬਰੋਜ਼। ਇੱਥੇ ਕਹਿੰਦੇ ਬਾਹਲਾ ਸਮਾਨ ਹੁੰਦਾ ਇੱਥੇ, A to Z ਸੇਲਾਂ ਲੱਗਦੀਆਂ, ਜੋ ਮਰਜ਼ੀ ਆਪਾਂ ਪਿਕ ਕਰ ਸਕਦੇ ਇੱਥੋਂ।
ਸੋ ਆਪਾਂ ਨੂੰ release farm ਭੇਜਿਆ।
ਇਹਨਾਂ ਦੀ ਇਹਨਾਂ ਦੇ ਬੋਲੀ ਲੱਗਦੀ ਮੇਰੇ ਵੀਰੋ, ਬੋਲੀ।
ਮੈਂ ਕਿਹਾ ਆਪਾਂ ਨੂੰ ਰਿਲੀਜ਼ ਫਾਰਮ ਭੇਜਤਾ।
ਰਿਲੀਜ਼ ਫਾਰਮ ਪਤਾ ਨਹੀਂ ਆਇਆ ਕਿ ਨਹੀਂ ਆਇਆ।
ਦੇਖਦੀ ਆ ਮੈਂ ਕਾਲ ਕਰਕੇ।
ਓਕੇ ਜੀ, ਮਿਲਦੇ ਆ, ਦਿਖਾਉਨੇ ਆ ਵੀ ਕੀ ਆਇਆ, ਕੀ ਪਿਕ ਕਰਨਾ ਵਾ, ਤੁਹਾਨੂੰ ਸਾਰਾ ਕੁਝ ਦਿਖਾਉਨੇ ਆ ਮੇਰਾ ਵੀਰ।
ਓਕੇ ਜੀ, ਮਿਲਦੇ ਆ ਆਪਾਂ। ਕੀ ਪਿਕ ਕਰ ਰਹੇ ਆ।
ਕਰ ਰਹੇ ਆ ਵੇਚ।
Hi, how can I help you, sir?
ਇਹ help you, I need a load, I need a ਥੋੜਾ ਲੋਡ, ਦੇਇੰਗ ਮੀ ਲੋਡ।
Help you.
ਓਏ ਉਹ ਉਹ ਗੋਰੀ ਕਿੱਡੀ ਸੋਹਣੀ ਬੈਠੀ ਓਏ ਅੰਦਰ। ਪਰਾਂ ਹੋ ਮਾੜਾ ਜਿਹਾ, ਵੇਖਾ ਵਿਖਾਉਣ ਦੇ ਦਰਸ਼ਕਾਂ ਨੂੰ।
Sir, are you mad? You need help? Bye bye.
I no need help, your secretary is very ਸੋਹਣੀ। ਕਿੱਥੇ ਗਈ your secretary? ਗੋਰੀ ਜੀ ਬਹੁਤ ਸੋਹਣੀ ਬੈਠੀ ਸੀ ਇੱਥੇ। ਮੇਰੇ ਵੀਰ ਸਾਰੇ ਸੜੇ ਜਿਹੜੇ, ਉਹਨਾਂ ਨੂੰ ਮੈਂ ਦਰਸ਼ਨ ਕਰਾਉਣਾ ਵਾ। ਕਿੱਧਰ ਗਈ ਗੋਰੀ ਯਾਰ? ਕਹਿੰਦੇ ਸਾਡਾ ਕੋ ਡਰਾਈਵਰ ਆ, ਕੋ ਡਰਾਈਵਰ ਆ ਗਿਆ ਮੇਰੇ ਵੀਰੋ, ਅੰਦਰੋਂ ਕਾਗਜ਼ ਪੱਤਰ ਲੈ ਆਇਆ ਆ। ਹੁਣ ਆਪਾਂ ਚੱਕਾਂਗੇ ਪਿਕਅਪ। ਚਲੋ ਜੀ, ਆਪਾਂ ਚੱਲਦੇ ਆਂ ਅੱਗੇ।
ਕਹਿੰਦੇ ਨਾ, ਕਹਿੰਦੇ ਕਸਟਮਰ ਨੇ ਮਹੀਨੇ ਤੋਂ ਵੱਧ ਬੌਬਕੈਟ ਰੱਖੀ ਹੋਈ ਆ ਤੇ ਉਹਦੇ ਤੇ ਪੈਸੇ ਪੇ ਕਰਨ ਵਾਲੇ ਸੱਠ ਡਾਲਰ। ਮੈਂ ਡਿਸਪੈਚ ਨੂੰ ਕਾਲ ਕੀਤੀ, ਮੈਂ ਕਿਹਾ ਵੀ ਪੈਸੇ ਪੇ ਕਰਨ ਵਾਲੇ ਆ। ਕਹਿੰਦੇ ਦੋ ਪੰਜ ਮਿੰਟ। ਮੈਂ ਕਿਹਾ ਜਾਂ ਮੈਂ ਪੇ ਕਰ ਦਿੰਨੀ ਆ, ਤੁਸੀਂ ਮੈਨੂੰ ਪੇ ਕਰ ਦਿਓ। ਲਓ ਜੀ, ਪੇਮੈਂਟ ਕਰਤੀ ਆਪਾਂ ਡਨ, ਆਪਾਂ ਨੂੰ ਰਿਲੀਜ਼ ਫਾਰਮ ਮਿਲ ਗਿਆ ਏ ਤੇ ਹੁਣ ਆਪਾਂ ਆਫਿਸ 'ਚ ਜਾਵਾਂਗੇ, ਇਹਨਾਂ ਨੂੰ ਰਿਲੀਜ਼ ਫਾਰਮ ਦੇ ਕੇ ਦੇਖਾਂਗੇ ਆਪਣਾ ਲੋਡ ਕਿੱਥੇ ਖੜਾ ਏ ਤੇ ਉਹਨੂੰ ਕਰਾਂਗੇ ਪਿਕ ਤੇ ਫਿਰ ਕਰਦੇ ਆਂ ਸਿਕਿਉਰ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਆਪਣੀ ਪਿਕਅਪ ਵੱਲ। ਪਿਕਅਪ ਆਪਣੀ ਖੜੀ ਆ ਲਾਈਨ ਨੰਬਰ ਦੋ 'ਚ ਤੇ ਆਪਾਂ ਉੱਥੇ ਜਾਂਦੇ ਆ। ਆ ਕੀ ਹੋ ਗਿਆ?
ਤੈਨੂੰ ਪਤਾ ਨਹੀਂ ਪ੍ਰਧਾਨ ਆਇਆ ਹੋਈ। ਹੁਣ ਤੂੰ ਥੱਲੇ, ਤੇਰੀਆਂ ਮੈਂ ਲੱਤਾਂ ਛਾਂਗੂ।
ਹਵਾ ਕਰਨੀ ਫੇਰ ਸਟਾਰਟ ਕਰਤੀ ਇਹਨੇ।
ਹਾਂ, ਮੈਂ ਥੋੜਾ ਪਿੱਛੇ ਬੈਠਾ ਸੀ ਨਾ, ਮੈਨੂੰ ਪਤਾ ਨਹੀਂ ਲੱਗਾ।
ਸੋ ਬੌਬ ਕੈਟ ਨਹੀਂ ਆ, ਬੌਬ ਕੈਟ ਦਾ ਪਾਰਟ ਆ ਛੋਟਾ ਜਿਹਾ ਬਸ।
ਅੱਛਾ, ਲੈ ਦੱਸ, ਉਹਦਾ ਪਹਾੜ ਤੇ ਨਿਕਲਾ ਚੂਹਾ।
ਯਾ, ਚੂਹਾ ਨਹੀਂ, ਬੌਬ ਕੈਟ ਦਾ ਪਾਰਟ।
ਉਹੀ
ਵਾਓ,
ਹਾਂ,
ਜੀਪ ਖੜੀ ਹੋਈ ਹੈ।
ਮੈਨੂੰ ਲੈ ਦੋ ਯਾਰ ਜੀਪ। ਜੀਪ ਦਾ ਮੇਰਾ ਸੁਪਨਾ ਨਿੱਕੇ ਹੁੰਦੇ ਦਾ।
ਤੈਨੂੰ ਟੋਏ ਕਾਰ ਲੈ ਕੇ ਦਿੰਨੀ ਆ।
ਮੈਨੂੰ ਉਹ ਜੀਪ ਲੈ ਦੇ, ਉਹ ਵਾਲੀ। ਮੇਰਾ ਨਿੱਕੇ ਹੁੰਦੇ ਦਾ ਸੁਪਨਾ ਜੀਪ ਲੈਣ ਦਾ।
ਆ ਟੁੱਟੀ ਜੀ
ਮੋਡੀਫਾਈ ਮੈਂ ਆਪੇ ਕਰਾ ਲੂੰ, ਮੋਡੀਫਾਈ ਕਰਾ ਲੂੰ ਮੈਂ ਆਪੇ।
ਮੋਡੀਫਾਈ ਟੁੱਟੀ ਜੀ ਤਾਂ ਜੀਪ ਆ ਇਹ।
ਹਾਂ, ਵਾ ਤੂੰ ਲੈ ਦੇ, ਮੈਂ ਜੀਪ ਮੋਡੀਫਾਈ।
ਇਹ ਬੜੀ ਜੀਪ ਆ, ਇਹ ਤਾਂ ਉਦਾਂ ਹੀ ਖਿਡੌਣਾ ਜਿਹਾ ਵਾ।
ਕੋਈ ਨਹੀਂ, ਮੈਂ ਮੋਡੀਫਾਈ ਕਰਾ ਲੂੰਗਾ।
ਕੋਈ ਨਹੀਂ, ਕੋਈ ਨਹੀਂ, ਵੇਹਣੇ ਆ,
ਇੰਡੀਆ ਜਾ ਕੇ ਲੈਣੀ ਜੀਪ ਮੈਂ, ਜਦੋਂ ਮੈਂ ਇੰਡੀਆ ਗਿਆ।
ਕੋਈ ਨਹੀਂ। ਲਓ ਜੀ, ਆਪਾਂ ਇੱਥੇ ਖੜ ਗਏ ਆ ਤੇ ਆਪਾਂ ਕਰ ਰਹੇ ਆ ਹੁਣ ਵੇਟ, ਕਦੋਂ ਇਹ ਆ ਕੇ ਲੋਡ ਕਰਨਗੇ ਤੇ ਫਿਰ ਕਰਕੇ ਸਿਕਿਉਰ ਤੇ ਆਪਾਂ ਚੱਲਦੇ ਆ ਆਪਣੇ ਡੈਸਟੀਨੇਸ਼ਨ ਵੱਲ ਨੂੰ।
ਇੱਥੇ ਦੀ ਲੰਘੂਗਾ।
ਹੁਣ ਆਪਾਂ ਇਹਨੂੰ ਕਰਾਂਗੇ ਫੋਲੋ। ਸਾਨੂੰ ਲੋਡ ਕਰਨ ਲਈ ਆ ਗਿਆ ਆ। ਲੰਘ ਜਾਣਾ, ਲੰਘ ਜਾਣਾ, don't worry. ਇੱਕ ਹੀ ਪਾਰਟ ਆ, ਛੋਟਾ ਜਿਹਾ ਪਾਰਟ ਆ। ਇੱਕ ਪਾਰਟ, ਦੋ ਦੋ ਬੌਬ ਕੈਟ ਲਾ ਕੇ ਲੈ ਕੇ ਆ ਗਏ।
ਲਓ ਜੀ, ਇੱਥੇ ਲੋਡ ਥੋੜਾ ਜਿਹਾ ਸੈੱਟ ਨਹੀਂ ਸੀ ਆ ਰਿਹਾ ਤੇ ਲੋਡ ਦੀ ਜਾਂਚ ਜੂੰਚ ਕਰਨ ਤੋਂ ਬਾਅਦ ਗੋਰੇ ਚਾਚੇ ਨੇ ਥੋੜੀ ਜਿਹੀ ਆਪਦੀਆਂ ਸਲਾਹਾਂ ਦਿੱਤੀਆਂ ਵੀ ਇੱਥੇ ਤਿੰਨ ਚਾਰ ਤਿੰਨ ਸਟ੍ਰੈਪਸ ਪਾ ਲਓ। ਤੇ ਸਾਡਾ ਮੁੰਡਾ ਆਪਣਾ ਜ਼ੋਰ ਲਾ ਰਿਹਾ ਸੀ ਪੂਰਾ, ਅੰਗਰੇਜ਼ੀ ਦੇ ਵੱਟ ਕੱਢ ਰਿਹਾ ਸੀਗਾ। ਫਿਰ ਐਂਡ ਤੇ ਸਹਿਮਤੀ ਹੋ ਗਈ ਵੀ ਚਲੋ ਠੀਕ ਆ। ਇੱਥੇ ਘਾਹ ਦਿਖਾ ਰਿਹਾ ਸੀ ਵੀ ਆਹ ਦੇਖੋ, ਵਿੱਚ ਘਾਹ ਹੋ ਗਿਆ, ਪਤਾ ਨਹੀਂ ਕਦੋਂ ਦੀ ਖੜੀ ਹੋਈ ਹੈ ਇਹ ਮਸ਼ੀਨ। ਹੁਣ ਇਹਨੇ ਇੱਕ ਹੋਰ ਸਕੀਮ ਲਾ ਲਈ ਤੇ ਹੁਣ ਵਿਚਾਰਾ ਉਹਨੂੰ ਆਵਾਜ਼ਾਂ ਦੇ ਰਿਹਾ ਸੀ, ਪਰ ਉਹਨੇ ਮੁੜ ਕੇ ਨਹੀਂ ਵੇਖਿਆ। ਓਹੋ, ਮੋਏ ਮੋਏ ਹੋ ਗਿਆ ਇਹਦਾ ਤਾਂ। ਚਲੋ ਕੱਢੋ ਬੈਲਟਾਂ ਬੇਟਾ ਜੀ, ਛੋਟਾ ਹੀ ਲੋਡ ਆ, ਤੁਸੀਂ ਕਰ ਹੀ ਲੈਣਾ ਸਿਕਿਉਰ। ਮੈਂ ਐਵੇਂ ਹੱਥ ਲਬੇੜਨੇ। ਲਓ ਜੀ, ਹੁਣ ਜਲਦੀ ਜਲਦੀ ਸਟ੍ਰੈਪਾਂ ਪਾ ਕੇ ਦੋ ਆਪਾਂ ਲੈ ਕੇ ਜਾਣਾ ਇਹਨੂੰ ਬਾਹਰ, ਬਾਕੀ ਬੈਲਟਾਂ ਪਾਵਾਂਗੇ ਬਾਹਰ ਜਾ ਕੇ, ਕਿਉਂਕਿ ਉਹਨਾਂ ਨੇ ਕਲੋਜ਼ ਕਰਨਾ ਆ। ਜੀ ਹੁਣ ਆਪਾਂ ਥੋੜਾ ਬਹੁਤਾ ਲੋਡ ਕਰ ਲਿਆ ਸਿਕਿਉਰ ਇੱਕ ਵਾਰੀ, ਤੇ ਬਾਕੀ ਆਪਾਂ ਬਾਹਰ ਜਾ ਕੇ ਕਰਾਂਗੇ, ਕਿਉਂਕਿ ਉਹਨਾਂ ਦਾ ਹੋ ਗਿਆ ਸੀ ਕਲੋਜ਼ਿੰਗ ਟਾਈਮ। ਤੇ ਸਾਰੇ ਜਿਹੜੇ ਆ ਕੇ ਸਾਡੇ ਦੁਆਲੇ ਖੜ ਗਏ ਵੀ ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਅਸੀਂ ਕਲੋਜ਼ ਕਰਨਾ। ਸੋ ਚੱਲਦੇ ਆਂ ਬਾਹਰ, ਕਰਦੇ ਆਂ ਫਿਰ ਸਿਕਿਉਰ। ਚਲੋ, ਇੱਧਰ ਸੀ ਐਗਜ਼ਿਟ ਗੇਟ, ਉਹ ਐਰੋ ਬਣੇ ਹੋਏ, ਦੇਖ ਸਿੱਧਾ ਦੇਖ।
ਪਿੱਛੇ ਧੂੜ ਉੱਡਦੀ ਵੇਖ ਮੇਰੇ ਵੀਰ, ਧੂੜ ਉੱਡਦੀ ਵੇਖੋ ਪਿੱਛੇ। ਮੈਂ
ਸਾਹਮਣੇ ਐਗਜ਼ਿਟ। ਹੌਲੀ ਚਲਾ ਲਾ ਇਹਨੂੰ। ਅਸੀਂ ਇਸ ਮੁੰਡੇ ਦੇ ਹੱਥੋਂ ਅੱਕੇ ਪਏ ਆ।
ਕਹਿੰਦੇ ਇੱਥੇ ਜੇ ਕੁਛ ਮਰਜ਼ੀ ਚੱਕੋ ਮੇਰੇ ਵੀਰ, ਸਟੈਪ ਡੈਕ, ਕਹਿੰਦੇ ਕਿਧਰੇ ਟ੍ਰੇਲਰ, ਕਿਧਰੇ ਰੀਫਰ, ਕਿਧਰੇ ਕੰਟੇਨਰ, ਕਿਆ ਚਾਹੀਦਾ ਆ, ਕਿਆ ਚਾਹੀਦਾ ਆ, ਬੋਲੋ।
ਕੀ ਚਾਹੀਦਾ ਆ? ਟ੍ਰੇਲਰ ਚਾਹੀਦੇ ਆ, ਮਿਲ ਜਾਣਗੇ।
ਮਿਲ ਜਾਣਗੇ। ਤਰਵੰਜਾ ਫੁੱਟੇ ਚਾਹੀਦੇ ਆ, ਮਿਲ ਜਾਣਗੇ। ਤੁਹਾਨੂੰ ਫਲੈਟ ਬੈੱਡ ਚਾਹੀਦੇ ਨੇ, ਉਹ ਵੀ ਮਿਲ ਜਾਣਗੇ। ਸਟੈਪ ਡੈਕ ਚਾਹੀਦਾ ਆ, ਉਹ ਵੀ ਮਿਲ ਜੂਗਾ। ਹੋਰ ਤੁਸੀਂ ਕੀ ਭਾਲਦੇ?
ਸਾਰੀਆਂ ਪਿੱਛੇ ਛੱਡਤੀਆਂ ਨੇ, ਮਿਲ ਜਾਊਗਾ ਜਿਹੜੇ ਸਾਰੀਆਂ ਪਿੱਛੇ ਛੱਡਤੀਆਂ। ਇਹ ਕੀ ਚਾਹੀਦਾ? ਇੰਡਸਟਰੀ 'ਚ ਨਵਾਂ ਆ ਗਿਆ ਇੱਕ ਬੰਦਾ।
ਕਹਿੰਦੇ ਕੀ ਚਾਹੀਦਾ? ਇਹੋ ਜਿਹੇ ਮਿੱਟੀ ਖਾਣੇ ਟ੍ਰੇਲਰ ਵੀ ਹੈਗੇ ਇਹਨਾਂ ਕੋਲ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ ਆ? ਪੀਟਰ ਬੈਲਟ ਚਾਹੀਦੇ ਨੇ, ਮਿਲ ਜਾਣਗੇ। ਹੋਰ ਕੀ ਚਾਹੀਦਾ ਆ? ਦੱਸੋ ਤੁਹਾਨੂੰ ਕੀ ਚਾਹੀਦਾ ਆ?
ਕੁਛ ਨਹੀਂ ਚਾਹੀਦਾ ਸਾਨੂੰ, ਇਹ ਬਿਲਡਿੰਗ ਚੋਂ ਬਾਹਰ ਕੱਢ ਲਓ ਜੀ।
ਤੁਹਾਨੂੰ ਇਹ ਬਿਲਡਿੰਗ ਚੋਂ ਬਾਹਰ ਜਾਣਾ ਮੰਗਦੇ ਹੋ ਤੁਸੀਂ, ਉਹ ਵੀ ਗਾ ਦਾਂਗੇ। ਇਧਰ ਚੈੱਕ ਕਰਾਓ ਤਾਂ ਨਵੇਂ ਨਕੋਰ ਟਰੱਕ ਮੇਰੇ ਵੀਰੋ, ਨਵੇਂ ਨਕੋਰ ਟਰੱਕ। ਕਿਆ ਹੀ ਬਾਤ ਹੈ ਜੀ, ਕਿਆ ਹੀ ਬਾਤ ਹੈ। ਇੱਥੇ ਤਾਂ ਮੇਰਾ ਸਟਾਪ ਵੀ ਬੰਦ ਹੋਇਆ ਪਿਆ ਇਹਨਾਂ ਦਾ। ਗਲਤ ਪਾਸੇ ਤਾਂ ਨਹੀਂ ਆ ਗਏ?
ਨਹੀਂ ਨਹੀਂ, ਇਹੀ ਆ।
ਉਧਰ ਆ, ਉਹ ਐਗਜ਼ਿਟ ਗਲਤ ਕਢਾ ਲਿਆ ਤੂੰ।
ਇਹੀ ਐਗਜ਼ਿਟ ਆ।
ਕਹਿੰਦੇ ਕਿਆ ਹੀ ਬਾਤਾਂ ਨੇ, ਗਾਲਾ ਚਾਚਾ ਆ ਗਿਆ ਕਹਿੰਦੇ ਇੱਧਰ।
ਓਏ।
ਕਹਿੰਦੇ ਆਪਣੇ ਲਿੰਕ ਇੱਥੋਂ ਤੱਕ ਆ, ਗੇਟ ਐ ਖਲਾ ਦਈਦੇ ਆਪਾਂ ਤਾਂ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ, ਜੱਟ ਨੂੰ ਵੇਖ ਕੇ ਗੇਟ ਖੋਲੇ ਜਾਂਦੇ ਆ। ਗੁੱਡ। ਮੈਂ ਕਿਹਾ ਚੈੱਕ ਚੈੱਕ, ਡਬਲ ਚੈੱਕ ਚਾਚਾ, ਟ੍ਰਿਪਲ ਚੈੱਕ।
ਕੀ ਕਹਿੰਦਾ?
ਕਹਿੰਦਾ ਆਈ ਚੈੱਕ, ਮੈਂ ਕਿਹਾ check check ਜੀ, double check, triple check. Just one on last. This item, this item is mine. Ah, okay. Yeah. Only last one. ਭਾਈ ਅੰਗਰੇਜ਼ੀ ਪੂਰੀ ਪੂਰੀ ਕਹਾਂਚ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ।
ਬਸ ਅੰਗਰੇਜ਼ੀ ਸੁਣਨ ਲਈ ਬੈਠੀ ਸੀ ਮੈਂ ਤੇਰੀ।
ਹਾਂ। ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਰੰਗ ਕਾਲੇ ਸਾਵਲੇ ਐ, ਪਸੀਨਾ ਕੈਨੇਡਾ 'ਚ ਵੀ ਕਹਿੰਦੇ ਆਇਆ ਪਿਆ ਆ, ਰੰਗ ਤਾਂ ਸਾਵਲੇ ਹੋਣੇ ਹੀ ਆ ਮੇਰੇ ਵੀਰੋ। ਆਪਾਂ ਕਿਹੜਾ ਏਸੀ 'ਚ ਬਹਿ ਕੇ ਕੰਮ ਕਰਦੇ ਆ? ਸਾਡਾ ਮਿੱਟੀ ਘੱਟੇ ਧੂੜ ਵਾਲਾ ਕੰਮ ਆ ਤੇ ਅਸੀਂ ਸਾਰੀ ਦਿਹਾੜੀ ਐਂ ਐਂ ਰਹਿੰਦੇ। ਤੇ ਹੱਥ ਵੇਖੋ। ਹੁਣ ਐ ਕਹੋਗੇ ਵੀ ਕੈਨੇਡਾ 'ਚ ਇਹ ਜਿਹੇ ਹੱਥ ਨਹੀਂ ਹੁੰਦੇ। ਅਸੀਂ ਭਾਈ ਮਿਹਨਤ ਕਰਦੇ, ਦਸਾਂ ਨੌਹਾਂ ਦੀ ਕਿਰਤ ਕਰਦੇ, ਸਾਡੇ ਰੰਗ ਸਾਵਲੇ ਹੀ ਰਹਿਣੇ ਆ ਤੇ ਜੱਟ ਸਾਵਲੇ ਹੀ ਚੰਗੇ ਲੱਗਦੇ ਆ। Okay, bye. Good weekend. My weekend on road, bro. Yeah, I'm going to Edmonton. Ah, okay. Okay. Bye. Have a nice night, day. All week nice, cat nice.
ਐਡੀ ਭਕਾਈ ਆਉਂਦੀ ਇਹਨੂੰ, ਐਡੀ ਭਕਾਈ ਆਉਂਦੀ, ਜਣੇ ਖਣੇ ਨਾਲ ਭਕਾਈ ਮਾਰਨ ਲੱਗ ਪੈਂਦਾ ਇਹ।
ਕਿਉਂ, ਕਿਆ ਬਾਤ ਹੈ, ਤਾਂ ਮੇਰੀ ਚੜਾਈ ਜੜੀ ਨਹੀਂ ਜਾਂਦੀ ਭਰਾ। ਆਪਾਂ ਨੂੰ ਹੱਸ ਕੇ ਮਿਲਦੇ, ਆਪਾਂ ਨੂੰ ਡਬਲ ਹੱਸ ਕੇ ਮਿਲੀਦਾ ਮੇਰੇ ਵੀਰੋ। ਓਕੇ ਰਿਚੀ ਬ੍ਰੋਸ, ਮਿਲेंगे ਫਿਰ।
ਇੱਥੋਂ ਤਾਂ ਸਾਨੂੰ ਲੋਡ ਮਿਲ ਹੀ ਜਾਂਦਾ ਕੋਈ ਨਾ ਕੋਈ, ਆਉਣਾ ਹੀ ਹੁੰਦਾ ਰਿਚੀ ਬਰੋਸ ਤਾਂ।
ਚਲੋ ਮੇਰੇ ਵੀਰੋ, ਹੁਣ ਇੱਧਰ ਕਰੋ ਕੈਮਰਾ। ਹੁਣ ਆਪਾਂ ਸਾਰੀਆਂ ਪਿਕਅਪ ਕਰ ਲਈਆਂ ਨੇ, ਡਨ। ਹੁਣ ਆਪਾਂ ਇਸ ਵਕਤ ਆ ਗਏ ਮੌਂਟਰੀਅਲ ਤੇ ਮੌਂਟਰੀਅਲ ਤੋਂ ਆਪਾਂ ਚਾਲੇ ਪਾ ਰਹੇ ਹਾਂ ਐਡਮਿੰਟਨ ਵੱਲ, ਅਹ ਸ਼ਾਇਦ ਕੈਲਗਰੀ ਜਾਂ ਐਡਮਿੰਟਨ। ਆਪਾਂ ਮੇਰੇ ਹਿਸਾਬ ਨਾਲ ਸਿੱਧਾ ਐਡਮਿੰਟਨ ਡਿਲੀਵਰੀ ਕਰਕੇ ਉਸ ਤੋਂ ਬਾਅਦ ਆਪਾਂ ਐਡਮਿੰਟਨ ਦੇ ਨਾਲ ਸ਼ਹਿਰ ਆ, ਪਤਾ ਨਹੀਂ ਕੀ ਮਿਥੀ, ਪਤਾ ਨਹੀਂ ਕੀ, ਮਿਲਿਟ, ਮਿਲਿਟ ਆਪਾਂ ਡਿਲੀਵਰੀ ਕਰਨੀ ਆ।
ਮਿਲਟ।
ਉਸ ਤੋਂ ਬਾਅਦ ਆਪਾਂ ਕੈਲਗਰੀ ਡਿਲੀਵਰੀ ਕਰਨੀ, ਉਸ ਤੋਂ ਬਾਅਦ ਆਪਾਂ ਵਿਹਲੇ, ਉਸ ਤੋਂ ਬਾਅਦ ਆਪਾਂ ਚਿੱਲ ਮਾਰਾਂਗੇ ਬ్రో, ਚਿੱਲ ਮਾਰਾਂਗੇ ਬ్రో।
ਆ ਡਾਂਸ ਕਰਨਾ ਜ਼ਰੂਰੀ ਸੀ ਬੱਤਖਾਂ ਵਾਲਾ?
ਓਏ ਓਏ, ਉਹ ਵਾਲੀ ਗੋਰੀ, ਓਏ ਉਹ ਵਾਲੀ ਗੋਰੀ।
ਚਪੇੜਾ ਨਾ ਖਾ ਲਈ ਤਰਪਾ।
ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਛੁੱਟੀ ਹੋ ਗਈ ਗੋਰੀ ਨੂੰ।
ਜੀ। ਹੁਣ ਆਪਾਂ ਕਰਨ ਲੱਗੇ ਆ ਬੈਲਟਾਂ ਚੇਂਜ, because ਆਹ ਵਾਲੀਆਂ ਬੈਲਟਾਂ ਤੇ ਲੱਗੇ ਹੋਏ ਸੀ ਟੱਕ, ਤੇ ਟੱਕ ਲੱਗੇ ਵਾਲੀਆਂ ਬੈਲਟਾਂ ਅਲਾਉਡ ਨਹੀਂ ਹੈਗੀਆਂ, ਆਪਾਂ ਨੂੰ ਟਿਕਟ ਮਿਲ ਸਕਦੀ ਹੈ। ਇੰਨਾ ਕੁ ਮੈਂ ਤੁਹਾਨੂੰ ਦਿਖਾਉਣੀ ਆ, ਇੰਨੇ ਇੰਨੇ ਟੱਕ ਲੱਗੇ ਹੋਏ ਸੀ, ਪਰ ਇਹ ਵੀ ਅਲਾਉਡ ਨਹੀਂ ਆ। ਸੋ ਆਪਾਂ ਨਵੀਆਂ ਬੈਲਟਾਂ ਪਾਉਣ ਲੱਗੇ ਆ ਤੇ ਕਰਕੇ,
ਉਧਰ ਆਪਾਂ ਟੈਂਪਰੇਰੀ ਪਾ ਕੇ ਕੱਢ ਲਈਆਂ ਸੀ, ਉਹਨੂੰ ਕਾਹਲੀ ਸੀ, ਫਿਰ ਹੁਣ ਬਦਲ ਦਿੰਦੇ ਆਪਾਂ।
ਕਿਉਂਕਿ ਉਹ ਕਲੋਜ਼ ਹੋਣ ਵਾਲੇ ਸੀ।
ਆਇਓ,
ਕਿੰਨਾ ਕਿੰਨੇ ਟੱਕ ਲੱਗੀ ਬੈਲਟ ਅਲਾਉਡ ਹੁੰਦੀ ਆ?
ਮੇਰੇ ਹਿਸਾਬ ਨਾਲ ਇੱਕ ਇੰਚ ਦਾ ਚੌਥਾ ਹਿੱਸਾ ਟੱਕ ਲੱਗਾ ਹੋਵੇ ਬੈਲਟ ਚੱਲ ਜਾਂਦੀ ਆ, ਹੁਣ ਜਿਹਤੇ ਜ਼ਿਆਦਾ ਲੱਗੀ ਉਹ ਨਹੀਂ ਚੱਲਦੀ।
ਤੇ ਉਹ ਤਾਂ ਬਹੁਤ ਘੱਟ ਹੁੰਦਾ, ਲਾਈਕ ਮਿਨੀਮਮ।
ਇੱਥੋਂ ਆਪਾਂ ਐ ਕਰ ਸਕਦੇ ਹਾਂ, ਮੈਂ ਤੁਹਾਨੂੰ ਆ ਵੀ ਦੱਸਾਂ, ਆਹ ਵੇਖੋ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇਹ ਜਾਂਚ ਸਿਖਾ ਦਈਏ ਤੁਹਾਨੂੰ ਮੇਰੇ ਵਿਊਅਰਸ, ਜੇ ਕਿਸੇ ਨੇ ਫਲੈਟ ਦਾ ਕੰਮ ਕਰਨਾ ਆ ਸੱਜਣੋ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਰੱਖਣਾ ਵਾ, ਇਸ ਤਰ੍ਹਾਂ ਕਰਕੇ ਐ ਲੰਘਾ ਕੇ। ਪਤਾ ਹੋਊ ਕਈਆਂ ਨੂੰ, ਜਿਨ੍ਹਾਂ ਨੂੰ ਪਤਾ ਹੋਣਾ ਮੇਰੇ ਵੀਰ ਕਮੈਂਟ ਕਰਿਓ। ਇਹਦੇ ਵਿੱਚ ਦੀ ਆਪਾਂ ਐ ਲੰਘਾ ਦੇਣਾ, ਇਹਨੂੰ ਐ ਕੱਸ ਦੇਣਾ ਮੇਰੇ ਵੀਰ। ਆਹ ਚੀਜ਼ ਜਿਹੜੀ ਇੱਥੇ ਫਸਾ ਦੇਣੀ ਆ, ਜਦੋਂ ਕੱਸਾਂਗੇ ਵਿੱਚ ਵੜੀ ਜਾਊਗੀ। ਸੌਖਾ ਜਿਹਾ ਹੀ ਤਰੀਕਾ ਮੇਰੇ ਵੀਰ, ਕੋਈ ਐਡਾ ਵੱਡਾ ਗੁਣ ਨਹੀਂ ਹੈਗਾ। ਖਿੱਚ ਕੇ ਰੱਖੋ ਕੰਮ ਨੂੰ ਬਸ,
ਹਾਂਜੀ, ਮੈਂ ਸੋਚਿਆ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਵਾਂ। ਇਹ ਮੌਂਟ ਸੈਂਟ ਦੀ ਲੋਕੇਸ਼ਨ ਆ ਰਿਚੀ ਬਰੋਜ਼ ਦੀ, ਤੇ ਇੱਥੇ ਨੈਕਸਟ ਆਕਸ਼ਨ ਜਿਹੜੀ ਆ ਨੌ ਤੇ ਦਸ ਜੁਲਾਈ ਨੂੰ ਆ। ਸੋ ਕਿਸੇ ਨੂੰ ਕੁਛ ਵੀ ਕਿਸੇ ਨੇ ਬਾਈ ਕਰਨਾ ਹੋਵੇ, ਟਰੱਕ, ਟ੍ਰੇਲਰ, ਐਨੀਥਿੰਗ, ਆਪਾਂ ਪਿਛਲੀਆਂ ਵੀਡੀਓ 'ਚ ਵੀ ਸ਼ੇਅਰ ਕੀਤਾ, ਤੇ ਤੁਸੀਂ ਆਹ ਵਾਲੀ ਲੋਕੇਸ਼ਨ ਚੈੱਕ ਕਰ ਸਕਦੇ ਹੋ। ਓਕੇ ਜੀ, ਹੋ ਗਿਆ ਜੀ ਆਪਣਾ ਸਾਰਾ ਡਨ। ਹੁਣ ਆਪਾਂ ਜਾਵਾਂਗੇ ਟਰੱਕ ਸਟਾਪ ਤੇ, ਲਵਾਂਗੇ ਸ਼ਾਵਰ ਤੇ ਫੇਰ ਆਪਾਂ ਚੱਲਾਂਗੇ ਆਪਣੇ ਅੱਗੇ ਅਗਲੇ ਦੇ ਅੱਗੇ ਦੇ ਆ ਸੌਰੀ ਅੱਗੇ ਦੇ ਸਫ਼ਰ ਵੱਲ। ਚਲੋ ਜੀ। ਲੋ ਜੀ, ਅਸੀਂ ਪਹੁੰਚ ਗਏ ਆ ਇਰਵਿੰਗ ਤੇ, ਨਾਲੇ ਪਵਾਵਾਂਗੇ ਡੀਜ਼ਲ। ਮੈਨੂੰ ਖੁਸ਼ੀ ਹੋ ਰਹੀ ਆ ਵੀ ਟਿਮ ਹੈਗਾ ਇੱਥੇ ਤੇ ਏ ਐਨ ਡਬਲਿਊ ਹੈਗਾ।
ਹੋਰ ਨਾ ਕੁਛ।
ਹੁਣ ਤੂੰ ਮੈਨੂੰ ਬਰਗਰ ਖਵਾਏਗਾ ਪਲੀਜ਼ ਵੀਰਾ ਬਣ ਕੇ।
ਐਵੇਂ ਤੈਨੂੰ ਬਰਗਰ ਖਵਾਉਂਗਾ, ਪੈਸੇ ਲਾਉਣ ਦਾ ਹੀ ਥਾਂ ਬਣਾਈ ਰੱਖਦੀ ਆ।
ਕੱਲ ਕੱਲ ਕੁਛ ਨਹੀਂ, ਕੱਲ ਚਾਹ ਵੀ ਨਹੀਂ ਮਿਲੀ ਹੈਗੀ ਉੱਥੇ, ਕੁਛ ਨਹੀਂ ਹੈਗਾ ਸੀ ਗੰਦੇ ਜਿਹੇ ਸ਼ਹਿਰ 'ਚ।
ਫਿਰ ਮੈਂ ਕੀ ਕਰ ਸਕਦਾ?
ਮੈਨੂੰ ਨਹੀਂ ਪਤਾ ਹੁਣ ਮੈਂ ਮੈਂ ਤਾਂ ਏ ਐਨ ਡਬਲਿਊ ਦਾ ਬਰਗਰ ਖਾਣਾ ਆ ਤੇ ਮੈਂ ਚਾਹ ਪੀਣੀ ਆ।
ਕੁਛ ਨਹੀਂ ਮਿਲਣਾ, ਕੁਛ ਨਹੀਂ ਕੁਛ ਨਹੀਂ ਮਿਲਣਾ।
ਉਹ ਰਿਹਾ ਏ ਐਨ ਡਬਲਿਊ। ਕੋਈ ਨਹੀਂ, ਮੈਂ ਆਪਦੇ ਪੈਸਿਆਂ ਦਾ ਖਾਵਾਂਗੀ।
ਨਾ ਪੈਸੇ ਮੇਰੇ ਆ, ਤੇਰੇ ਕਿਹੜੇ ਪੈਸੇ?
ਕਿਉਂ?
ਪੈਸੇ ਉਹ ਖਾਤਾ ਮੇਰੇ ਕੋਲ ਚੱਲਦਾ, ਤੇਰੇ ਕੋਲ ਕੀ ਚੱਲਦਾ?
ਕੋਈ ਨਹੀਂ, ਮੇਰੇ ਕੋਲ ਕਾਰਡ ਹੈਗਾ ਇੱਕ।
ਕਾਰਡ ਬੰਦ ਕਰ ਦੂੰ, ਕੋਈ ਨਹੀਂ, ਮੈਂ ਕਰਨੇ ਹੁੰਦੇ ਮੈਨੂੰ ਬੰਦ।
ਮੈਂ ਤੇਰਾ ਬਟੂਆ ਚੱਕ ਕੇ ਲੈ ਜਾਊ, ਫਿਰ ਸੌਖਾ ਰਹੇਗਾ ਫਿਰ ਉਦਾਂ ਨਾ ਵਾਂਗੂ।
ਅੱਜ ਨਹੀਂ, ਅੱਜ ਨਹੀਂ ਬਟੂਆ ਮਿਲਦਾ ਤੈਨੂੰ, ਮੈਂ ਉਦੋਂ ਦਾ ਬਟੂਆ ਹੀ ਲੁਕੋਇਆ ਹੋਇਆ ਵਾ।
ਹਾਂ, ਚਪੇੜਾਂ ਇੰਨੀਆਂ ਕੁ ਪੈਣਗੀਆਂ, ਯਾਦ ਰੱਖੀ।
ਇੱਧਰ ਦੀ ਆ ਨਾ ਰਾਹ,
ਮੈਨੂੰ ਨਹੀਂ ਪਤਾ, ਇਹ ਤਾਂ ਨਹੀਂ ਅੱਗੇ ਆ।
ਆਹ ਉਦੋਂ
A N W A N W ਇੱਧਰ ਹੈ।
ਰਵੇ ਤੇ ਤੈਨੂੰ ਤਾਂ ਨਹੀਂ ਮੈਂ ਕੁਛ ਲੈ ਕੇ ਦੇਣਾ, ਚੁੱਪ ਕਰਕੇ ਟੀਰ ਹੈ।
ਮੈਂ ਖਾਣਾ ਵਾ। ਨਹੀਂ, ਮੈਂ ਖਾਣਾ ਹੁਣ ਤਾਂ, ਮੈਂ ਸੱਚੀ ਖਾਣਾ, ਮੈਨੂੰ ਬਹੁਤ ਭੁੱਖ ਲੱਗੀ ਹੋਈ ਆ।
ਕਹਿੰਦੇ ਟਰਾਲੇ ਚੈੱਕ ਕਰੋ ਹੁਣ, ਟਰਾਲੇ ਟਰਾਲੇ ਚੈੱਕ ਕਰੋ।
ਇੰਨੀ ਖੁਸ਼ੀ, ਇੰਨੀ ਖੁਸ਼ੀ।
ਕਹਿੰਦੇ ਪਿੱਛੇ ਮੱਕੀ ਦੇ ਮੂਹਰੇ ਟਰਾਲੇ। ਕਹਿੰਦੇ ਮਾਹੌਲ ਮੇਰਾ ਔਸਮ ਹੋਇਆ ਵੇ, ਔਸਮ।
ਛੱਲੀਆਂ ਲੱਗੀਆਂ ਇਹਨਾਂ ਨੂੰ।
ਛੱਲੀਆਂ ਅਜੇ ਕਿੱਥੇ ਲੱਗ ਜਾਣਗੀਆਂ, ਵੱਡੇ ਹੋਣਗੇ ਤਾਂ ਫੇਰ ਹੀ ਲੱਗਣਗੇ। ਇੱਧਰ ਚੈੱਕ ਕਰੋ ਟਰੱਕ, ਦੱਸੋ ਕਿਹੜੇ ਕਿਹੜੇ ਉਂਗਲ ਰੱਖੋ। ਜਿਹੜੇ ਮੇਰੇ ਇੰਡੀਆ ਵਾਲੇ ਭਰਾ, ਉਹਨਾਂ ਨੂੰ ਕਿਵੇਂ ਲੱਗ ਰਿਹਾ ਮਾਹੌਲ ਚ ਦੇਖੋ ਮਾੜਾ ਜਿਹਾ।
ਬੱਦਲ ਕਿੰਨੇ ਸੋਹਣੇ ਲੱਗ ਰਹੇ ਨਾ ਕਿ
ਹਾਂ, ਐਂਡੀ ਗੱਲਬਾਤ ਹੋਈ ਪਈ ਐ ਐਂਡੀ। ਟਰੱਕ ਚੈੱਕ ਕਰੋ ਆ, ਕਹਿੰਦੇ ਕਿਹੜਾ ਪੀਟਰ ਬੈਲਟ ਆ ਕਿ ਹੋਰ ਆ ਕੋਈ?
ਬੱਦਲ ਏਦਾਂ ਲੱਗ ਰਹੇ ਨਾ ਐਵੇਂ ਜਿਵੇਂ ਉਹ ਗੁਬਾਰੇ ਜਿਹੇ ਉੱਡੀ ਜਾਂਦੇ ਹੁੰਦੇ ਹਵਾ 'ਚ।
ਹੂੰ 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 ਆ ਕਿਹੜਾ ਵਾ?
ਕਿੰਨੇ ਸੋਹਣੇ ਲੱਗ ਰਹੇ ਆ।
ਪੀਟਰ ਬੈਲਟ ਨਹੀਂ, ਫਲੈਟ ਬੈਡ ਕਿਹੜਾ?
ਨਹੀਂ, ਫਲੈਟ ਬੈੱਡ ਕੇ। ਵਾਹ ਵਾਹ,
Freight line, freight line, freight line,
ਤਰ ਜਾ।
flat bed ਨਹੀਂ।
ਚਲੋ ਜੀ, ਹੁਣ ਆਪਾਂ ਪਾਉਣੇ ਡੀਜ਼ਲ ਤੇ ਫਿਰ ਆਪਾਂ ਸ਼ਾਵਰ, then ਆਪਾਂ ਖਾਵਾਂਗੇ A N W.
ਹੋਰ ਨਾ ਤੈਨੂੰ ਕੁੱਖ ਖਵਾਉਣਾ। ਟਿਮ ਤੋਂ ਚਾਹ ਲੈਣੀ ਤਾਂ ਜ਼ਰੂਰ ਦਵਾ ਦੂੰਗਾ।
Then ਆਪਾਂ A N W ਖਾਵਾਂਗੇ। ਨਾ ਨਾ ਨਾ,
ਔਰ ਯਾਰ ਟਿਮ, ਟਿਮ ਤੋਂ ਦਵਾਵਾਂਗੇ ਤੈਨੂੰ ਚਾਹ।
ਚਾਹ ਵੀ ਲੈਣੀ ਹੈ, A N W ਵੀ ਖਾਣਾ।
ਬਸ ਟਿਮ ਤੋਂ ਮਿਲਣੀ ਹੈ ਚਾਹ, ਓਨਲੀ ਚਾਹ।
ਡੈਫ ਪਵਾਉਣ ਵਾਲਾ ਹੈਗਾ ਕਿ ਨਹੀਂ?
ਡੈਪ ਵੀ ਹੈਗੀ ਆ ਵੇ, ਡੈਪ ਵੀ ਪਾਉਣਾ।
ਪਵਾਉਣੀ ਆ?
ਹਾਂ, ਪਾਉਣੀ ਆ, ਜਮਾ ਖਾਲੀ ਆ।
ਓਕੇ ਓਕੇ। ਹੁਣ ਕੀ ਹੋ ਗਿਆ? ਕੀ ਹੋਇਆ?
ਫਰੈਂਚ ਚਾਹ ਹੈ
ਸਾਰਾ ਕੁਝ ਫ੍ਰੈਂਚ ਚ ਆ, ਹੁਣ ਇਹਨੂੰ ਸਮਝ ਨਹੀਂ ਆ ਰਿਹਾ। ਮੇਰੀ ਮਿਹਨਤ ਕਰ ਲਾ ਪਲੀਜ਼, ਕਹਿ ਦੇ ਮੈਂ ਕਰ ਦੂੰ ਸੈੱਟ।
ਜਾਂ ਹੀ ਪਾਊਗਾ ਵਾ
ਕਰ ਲਾ ਮਿਹਨਤ।
ਉਹ ਫੜ ਫੜ ਕੇ ਪਾ ਲੈਣਾ ਮੈਂ। ਕਹਿੰਦੇ ਆਹ ਕਰ ਦੋ ਬਸ, ਸਿਲੈਕਟ।
ਕੋਈ ਨਹੀਂ, ਵੇਖਦੇ ਆ।
ਹਾਂ, ਫਿਲਟਰ ਕਰਤਾ ਇਹਨੂੰ ਫੇਰ
ਚਲੋ ਚਲੋ ਚਲੋ, ਮਿਹਨਤ ਕਰ ਲਾ ਪਲੀਜ਼, ਕਹਿ ਦੇ ਮੈਂ ਕਰ ਦੂੰ।
ਆਹੀ ਹੋਊਗਾ ਫਿਰ ਇਹਨਾਂ ਨੂੰ। ਅੰਦਰ ਜਾ ਕੇ ਕਰਾ ਨਾ ਡੀਜ਼ਲ। ਤੇਰੇ ਹੀ ਮਿਹਨਤ ਨਹੀਂ ਕਰਦਾ ਜੱਟ, ਅੰਦਰ ਜਾ ਕੇ ਮੈਂ ਉੱਥੇ ਟਾਈਮ ਕਰ ਉਹਨੂੰ।
ਕਰ ਲਾ ਮਿਹਨਤ, ਕਰ ਲਾ ਮਿਹਨਤ। ਲਿਆ ਮੈਂ ਕਰ ਦਿੰਨੀ, ਚੱਲ ਆ ਪਰੇ ਹੋਰ ਦਫਾ।
ਮਿਹਨਤ ਨਹੀਂ ਮੈਂ ਕਰਦਾ ਹੁੰਦਾ। ਹੁਣ ਜੀ ਹੁਣ ਦੇਖਦੇ ਆ ਵੀ ਤੁਸੀਂ ਕੀ ਕਰ ਲੈਨੇ ਆ, ਫਰੈਂਚ ਨਾਲ ਕੀ ਮੱਥਾ ਮਾਰਦੇ ਆ, ਲੱਗ ਜੂ ਪਤਾ। ਕਿਉਂ ਹੁਣ ਕੀ ਕੀ ਗੱਲ ਆ, ਕੀ ਗੱਲ ਆ, ਕੀ ਗੱਲ ਆ?
ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ,
ਇਹੀ ਤਾਂ ਮੈਂ ਕਰੀ ਜਾਂਦਾ ਦੋਨਾਂ, ਮੇਰੇ ਤੋਂ ਵੀ ਤਾਂ ਕੈਂਸਲ ਹੀ ਹੋ ਰਿਹਾ। ਇਹ ਵੀ ਇਹ ਵੀ ਮੈਂ ਕਰਕੇ ਦੇਖਿਆ, ਹੁਣ ਫੇਰ ਕੈਂਸਲ ਹੋਊਗਾ। ਕਰ ਗੱਲ, ਸਕਿੱਪ ਕਰ ਲਾ, ਇਹ ਵੀ ਮੈਂ ਕੀਤਾ ਹੋਇਆ ਵਾ।
ਕੋਈ ਨਹੀਂ, ਦੇਖਦੇ ਆ।
ਹਾਂ, ਇੱਥੇ ਆਏ ਨਹੀਂ ਫੇਰ ਉਹੀ ਚੀਜ਼। ਕਰ ਹੁਣ ਕਰ, ਕੀ ਕਰੇਂਗੀ? ਤੁੱਕੇ ਨਾਲ ਹੀ ਚੱਲ ਰਹੀ ਆ ਤੂੰ ਵੀ।
ਨਹੀਂ, ਲੈ ਦੱਸ, ਮੈਨੂੰ ਪਤਾ ਜਦੋਂ
ਲਓ ਮੇਰੇ ਵੀਰੋ, ਪਾਸਵਰਡ ਅਸੀਂ ਦਿਖਾ ਨਹੀਂ ਸਕਦੇ, sorry।
Personal I D number phone ਚ ਆ ਤੇਰੇ ਚ।
ਪਚਵੰਜਾ ਅੱਸੀ ਭਰਦੇ ਭਰਦੇ ਪਚਵੰਜਾ ਅੱਸੀ, ਭਗਤਾਂ ਦਾ ਨਾਂ ਲੈ ਕੇ।
ਦੱਸ, ਕਰ ਗੱਲ, ਕਰ ਗੱਲ।
ਤੁੱਕਾ ਧਾਕਾ ਲੱਗ ਗਿਆ ਕਿਤੇ, ਤੁੱਕਾ ਧਾਕਾ ਲੱਗ ਗਿਆ ਕਿਤੇ, ਤੁੱਕਾ ਲੱਗ ਗਿਆ ਕਿਤੇ, ਤੁੱਕਾ ਲੱਗ ਗਿਆ ਇਹਦਾ,
ਐਵੇਂ ਤੁੱਕਾ ਲੱਗ ਗਿਆ, ਐਵੇਂ ਤੁੱਕਾ ਲੱਗ ਗਿਆ। ਨੋਜ਼ਲ ਚੱਕ, ਨੋਜ਼ਲ ਚੱਕ। ਹਾਂ, ਤੁੱਕਾ ਨਹੀਂ ਲੱਗ ਗਿਆ, ਪਤਾ ਹੀ ਮੈਨੂੰ।
ਤੁੱਕਾ ਲੱਗ ਗਿਆ ਕਿਤੇ ਇਹਦਾ। ਚਲੋ ਜੀ, ਹੁਣ ਆਪਾਂ ਪਾਵਾਂਗੇ ਡੀ ਜ ਲ ਲ ਲ ਲ। ਫੜ।
ਆ ਕੀ ਕਰਤਾ? ਦੇਖਿਆ, ਅੰਡਰ ਐਸਟੀਮੇਟ ਕਰਨ ਵਾਲੇ ਲੋਕੋ, ਸਾਨੂੰ FRENCH ਵੀ ਆਉਂਦੀ ਆ, ਇੰਨੇ ਮਾੜੇ ਨਾ ਸਮਝਿਆ ਕਰੋ।
ਮੈਂ ਉਧਰ ਜਾ ਕੇ ਲਾਵਾਂ ਕਿ ਮੇਰੇ ਇੱਧਰ ਲਾਵਾਂ?
ਇਹ ਮੈਨੂੰ ਅੰਡਰ ਐਸਟੀਮੇਟ ਕਰਦਾ, ਇਹਨੂੰ ਲੱਗਦਾ ਵੀ ਮੈਨੂੰ ਕੁਛ ਨਹੀਂ ਆਉਂਦਾ ਤੇ ਮੈਨੂੰ FRENCH ਵੀ ਆਉਂਦੀ ਆ ਤੇ ਆਮ ਸਮਾਰਟ। ਓਕੇ, ਲੱਗ ਗਿਆ ਪਤਾ? ਇਧਰ ਮੂੰਹ ਕਰੀ।
ਕੋਈ ਨਹੀਂ, ਬਰਗਰ ਨਹੀਂ ਖਵਾਉਣਾ, ਭਕਾਈ ਮਾਰਨਾ।
ਐਵੇਂ ਬਰਗਰ ਨਹੀਂ ਖਵਾਉਣਾ, ਹੁਣ ਤਾਂ ਬਣਦਾ ਬਰਗਰ, ਹੁਣ ਤਾਂ ਬਰਗਰ ਬਣਦਾ।
ਕਿਹੜਾ ਬੰਦਾ ਤੇ ਜੇ ਮੰਨ ਲਾ ਮੇਰੇ ਤੋਂ ਨਾ ਵੀ ਹੁੰਦਾ, ਮੈਂ ਅੰਦਰ ਜਾ ਕੇ ਟੈਪ ਕਰ ਆਉਣਾ ਏ।
ਜੋ ਮਰਜ਼ੀ ਆ, ਮੈਂ ਇੱਥੋਂ ਕਰਕੇ ਦਿੱਤਾ ਨਾ।
ਮੈਂ ਉੱਥੋਂ ਕਰ ਆਉਣਾ ਏ ਟੈਪ, ਇਹ 'ਚ ਕਿਹੜੀ ਗੱਲ ਹੈ?
ਲੈ, ਆਹ ਤੇ ਗਲਤ ਗੱਲਾਂ, ਇਹ ਕੋਈ ਗੱਲ ਤੇ ਨਹੀਂ ਨਾ ਵੀਰੇ, ਇਹ ਕੋਈ ਗੱਲ ਤੇ ਨਹੀਂ ਨਾ। ਅਸੀਂ ਹੁਣ ਆ ਗਏ ਆ ਜੀ ਸ਼ਾਵਰ ਲੈਣ ਲਈ। ਆ ਹਰਕਤਾਂ ਦੇਖੋ, ਹਰਕਤਾਂ। ਇਹ MODERN ਬੰਤ ਦਾ MODERN MODERN ਝੋਲਾ ਵੀ ਦਿਖਾ ਦੇ ਆਪਦਾ। ਕੀ ਕਹਿੰਦਾ ਹੁੰਦਾ ਬੰਤ?
ਐਲਵੀ ਇਹ ਝੋਲੇ 'ਚ ਬਹੁਤ ਕੁਛ ਹੈ,
ਝੋਲੇ 'ਚ ਬਹੁਤ ਕੁਛ ਆ।
ਜਿੱਦਣ ਇਹ ਖੁੱਲ ਗਿਆ ਅੱਧਾ ਅੱਧਾ ਕੈਲਗਰੀ ਢਾ ਦੂੰ।
ਬੰਤ ਦੇਖ ਲਓ ਸਾਡਾ ਬੰਤ। ਉਹ ਡਾਇਲੌਗ ਤਾਂ ਸੁਣਾ ਦੇ ਆਪਦਾ।
ਕਿੱਥੇ ਹੋ?
ਲਓ ਜੀ,
ਕਿਤੇ ਐ ਨਾ ਮਾਰ ਦੀ ਤੂੰ ਮੈਨੂੰ। ਜਿਮ ਚਲੇਂਗੇ, ਜਿਮ ਚਲੇਂਗੇ।
ਤੇ ਬਰਗਰ ਖਾਣ ਵੀ ਚੱਲਾਂਗੇ। ਪਲੀਜ਼
ਛੁੱਟ ਲੈ, ਏਡੇ ਕਰਾਰ ਨਹੀਂ ਮੈਂ ਕਰਦਾ।
ਚਪੇੜਾ ਨਾ ਖਾ ਲਈ।
ਆਓ ਮਿੱਤਰੋ, ਆਪਾਂ ਆ ਗਏ ਆ ਸ਼ਾਵਰ ਲੈਣ ਤੇ ਤੇ ये है कुछ इस तरह का है शावर, यहाँ पर नहा लो। ਟਾਵਲ ਵੀ ਦਿੱਤੇ ਹੋਏ ਆ, ਇਹੋ ਜਿਹੇ ਹੱਥ ਤੇ ਇਹੋ ਜਿਹੇ ਟਾਵਲ, ਕਿਆ ਹੀ ਬਾਤਾਂ ਨੇ ਮੇਰੇ ਵੀਰੋ। ਹੁਣ ਆਪਾਂ ਲੈ ਕੇ ਸ਼ਾਵਰ ਤੇ ਫਰੈਸ਼ ਫਰੁਸ਼ ਹੋ ਗਏ ਤੇ ਆਪਾਂ ਤੋਰ ਦੇਣਾ ਟਰੱਕ ਤੇ ਦੋ ਦਿਨਾਂ 'ਚ ਆਪਾਂ ਪਹੁੰਚਾਂਗੇ ਐਡਮਿੰਟਨ। ਓਕੇ ਮੇਰੇ ਵੀਰੋ।
ਉਹ ਜੀ, ਇੱਥੇ ਬਹੁਤ ਸੋਹਣਾ ਬਣਿਆ ਹੋਇਆ ਸੀ ਵੇਟਿੰਗ ਏਰੀਆ ਆ। ਸਾਡੇ ਮੁੰਡੇ ਤੋਂ ਮੈਂ ਲਵਾ ਰਹੀ ਹਾਂ ਕੱਪੜਿਆਂ ਦੀਆਂ ਤਹਿਆਂ। ਚਲੋ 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 ਬੇਟਾ, ਜਲਦੀ ਕਰੋ।
ਮੈਂ ਆਪ ਲਾ ਰਿਹਾ, ਤੂੰ ਨਹੀਂ ਲਵਾ ਰਹੀ।
ਚੱਲ, ਤੇਰੇ ਕੱਪੜੇ ਆ, ਤੂੰ ਹੀ ਲਾਉਣੀ ਆ।
ਹਾਂ,
ਦੇਖੋ ਕਿੰਨਾ ਸੋਹਣਾ ਵਿਊ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਏ ਐਂਡ ਡਬਲਿਊ ਬਰਗਰ ਖਾਣ।
ਤੁਰ ਜਾ, ਤੁਰ ਜਾ, ਤੇ ਹੋਰ ਨਾ ਝਾੜੇ ਖਾ ਲਈ ਮੇਰੇ ਤੋਂ।
ਮੈਂ ਪਹਿਲਾਂ ਹੀ ਦੱਸ ਰਹੀ ਹਾਂ ਵੀ ਜਾ ਰਹੇ ਆ ਆਪਾਂ ਉੱਥੇ।
ਤੁਰ ਜਾ, ਮੈਂ ਤਾਂ ਜਾ ਰਿਹਾ।
ਚੱਲ ਚੱਲੀਏ। ਫਾਈਨਲੀ ਮੈਂ ਕਲੇਸ਼ ਕਲੂਸ਼ ਕਰਕੇ ਇਹਨੂੰ ਲੈ ਆਈ ਬਰਗਰ ਕਿੰਗ। ਨਹੀਂ, ਸੌਰੀ ਸੌਰੀ, ਏ ਐਂਡ ਡਬਲਿਊ। ਮੈਨੂੰ ਬਰਗਰ ਕਿੰਗ ਹੀ ਚੇਤੇ ਆਈ ਜਾਂਦਾ ਉਦਣ ਵਾਲਾ। ਹੁਣ ਮੈਂ ਇੱਥੋਂ ਖਾਊਂ ਮਸਾਲਾ ਵੈਜੀ ਬਰਗਰ, ਜਿਹੜਾ ਵੀ ਵੈਜੀ ਹੋਇਆ ਉਹੀ ਖਾ ਲੈਣਾ।
ਓਕੇ।
ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ, ਬਟੂਆ ਤਾਂ ਕ- ਟਰੱਕ 'ਚ ਪਿਆ।
ਤੂੰ ਹੀ ਦੇਏਗਾ ਪੈਸੇ ਤਾਂ, ਤੂੰ ਹੀ ਦੇਏਗਾ ਪੈਸੇ, ਤੂੰ ਦੇਣੇ ਆ।
ਨਾ ਮੇਰੇ ਕੋਲ ਕਾਰਡ ਹੈਗਾ। ਤੂੰ ਦੇਣੇ, ਮੇਰੇ ਕੋਲ ਹੈ ਨਹੀਂ ਕੁਛ ਵੀ।
ਤੇਰੇ ਪੈਸਿਆਂ ਦਾ ਖਾਣਾ ਅੱਜ ਮੈਂ। ਅੱਗੇ ਵੀ ਵੈਸੇ ਮੈਂ ਤੇਰੇ ਪੈਸਿਆਂ ਦਾ ਹੀ ਖਾਣੀ ਆ। ਹੁਣ ਆਪਾਂ ਚੱਕ ਲਈ ਆ ਟਿਮ ਤੋਂ ਚਾਹ ਤੇ ਹੁਣ
ਕਰਾਂਗੇ ਯਾ ਯਾ।
ਯਾ ਯਾ ਫਿੜੇ ਮੂੰਹ ਤੇਰੇ।
ਟਿਮ ਤੋਂ ਚੱਕ ਲਿਆ ਚਾਹ, ਕਰਾਂਗੇ ਯਾ ਯਾ ਓ ਓ।
ਹੁਣ ਅਸੀਂ ਜਾਵਾਂਗੇ ਟਰੱਕ ਵੱਲ ਨੂੰ ਤੇ ਫੇਰ
ਇੱਧਰ ਆ, ਇੱਧਰ ਆ ਟਰੱਕ।
ਇੱਧਰ ਲਾ ਕੇ ਆਹੀ,
ਕਿਉਂ ਸਾਹਮਣੇ ਲੱਗਾ ਤੈਨੂੰ ਯਾਰ? ਤੈਨੂੰ ਲੋਕੇਸ਼ਨ ਹੀ ਨਹੀਂ ਪਤਾ ਲੱਗਦੀ। ਇੱਧਰ ਕੀ ਰੱਖਿਆ?
ਇੱਧਰ ਨਹੀਂ ਲਾਇਆ ਸੀ ਆਪਾਂ।
ਇੱਧਰ ਖੜਾ ਉਹਦੇ ਉਹ ਮੈਂ ਬਰਗਰਾਂ ਦੇ ਧਿਆਨ 'ਚ ਪਤਾ ਹੀ ਨਹੀਂ ਲੱਗਾ ਟਰੱਕ ਲਾਇਆ ਕਿੱਥੇ ਆ।
ਓਪਸ ਓ ਮਿਸਟੇਕ ਹੋ ਗਈ, ਮਿਸਟੇਕ।
ਉਸ ਦੀ ਲੱਗਦੀ ਕੁਛ ਨਹੀਂ ਭਾਈ, ਇਹਨੂੰ ਪਤਾ ਲੱਗਦਾ।
ਉਹ ਸਨਸੈਟ ਕਿੰਨਾ ਸੋਹਣਾ ਲੱਗਦਾ।
ਮੈਂ ਸਿੱਧੀ ਦੱਸਾਂ ਗੱਲ, ਬਰਗਰ ਹੀ ਬਰਗਰਾਂ ਹੀ ਧਿਆਨ ਆ ਇਹਦਾ ਖਾਣ ਪੀਣ ਚ ਬਸ, ਆਉਂਦਾ ਜਾਂਦਾ ਕੱਖ ਨਹੀਂ ਇਹਨੂੰ।
ਸਾਰਾ ਸਮਾਨ ਮੈਂ ਹੁਣ ਇਹਨੂੰ ਚੁਕਾਤਾ ਆ। ਹੁਣ ਮੈਂ ਇਹਦੇ ਨਾਲ ਕਰ ਲਿਆ ਧੋਖਾ, ਵੱਡਾ ਬੈਗ ਵੀ ਇਹਨੂੰ ਚੁਕਾਤਾ। ਕੈਸਾ ਲੱਗ ਰਹਾ ਹੈ?
ਮੈਂ ਨਾ ਚੱਲ ਮੇਰੀ ਭੈਣ ਆ, ਤੇਰੇ ਲਫੇੜੇ, ਜੇ ਕੋਈ ਹੋਰ ਹੁੰਦਾ ਤੇਰੇ ਲਫੇੜੇ ਲਾਉਣੇ ਸੀ ਮੈਂ।
ਕੈਸੇ ਹੋ, ਕੈਸੇ ਹੋ? ਮੈਂ ਚੱਕੀ ਸਿਰਫ ਤੇ ਸਿਰਫ ਚਾਹ।
ਲਓ ਵੀ ਮਿੱਤਰੋ, ਹੁਣ ਆਪਾਂ ਪਾਵਾਂਗੇ ਚਾਲੇ ਐਡਮਿੰਟਨ ਵੱਲ ਨੂੰ ਤੇ ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਲੌਗ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ ਤੇ ਇੱਕ ਉਹ ਵੀ ਜਰੂਰ ਦੱਸਿਓ ਕੈਸੇ ਹੋ। <laughs> ਬਾਏ।